ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਨਾ ਇੱਕ ਮਤਲਬ ਮੰਨ ਕੇ ਚੱਲੋ ਜੇ ਤੁਸੀਂ YouTube ਦੇ ਉੱਤੇ ਸ਼ਾਰਟ ਵੀਡੀਓਜ਼ ਪਾਉਂਦੇ ਹੋ ਜਾਂ ਫਿਰ ਤੁਸੀਂ Instagram ਦੇ ਉੱਤੇ ਰੀਲ ਪਾਉਂਦੇ ਹੋ, ਤੁਸੀਂ ਉਹ ਰੀਲ ਨੂੰ ਕਿਵੇਂ ਤੁਸੀਂ Edit ਕਰਨਾ ਵਾ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਵੀ ਐਨ ਵੀਡੀਓ ਦੇ ਐਡੀਟਰ ਦੇ ਵਿੱਚ ਜਾ ਕੇ ਦੱਸਾਂਗਾ ਤੁਸੀਂ ਇੱਕ Short Video ਨੂੰ ਕਿਵੇਂ ਤੁਸੀਂ Edit ਕਰ ਸਕਦੇ ਹੋ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਸਵਾਲ ਆਉਂਦੇ ਪਏ ਸੀ, ਉਹ ਪੁੱਛਦੇ ਪਏ ਸੀ ਕਿ ਵੀਰ ਜੀ ਸਾਨੂੰ ਕੋਈ ਸ਼ਾਰਟ Edit ਕਰਨਾ ਸਿਖਾਓ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਆਪਣੀ ਵੀ ਐਨ ਵੀਡੀਓ ਐਡੀਟਰ ਨੂੰ ਤੁਸੀਂ ਓਪਨ ਕਰ ਲੈਣਾ ਜੀ। ਮੈਂ ਹੁਣ ਆਪਣੀ ਇੱਥੇ ਜਿੱਥੇ ਲਿਖਿਆ ਨਾ, ਆਹ ਦੇਖੋ ਪਲੱਸ ਦਾ ਨਿਸ਼ਾਨ ਆ ਗਿਆ, ਤੁਸੀਂ ਇੱਥੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਨਿਊ ਪ੍ਰੋਜੈਕਟ ਹੈ ਜਿਹੜਾ, ਨਿਊ ਪ੍ਰੋਜੈਕਟ 'ਤੇ ਤੁਸੀਂ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਨਾ ਇਹ ਤੁਹਾਨੂੰ ਆਟੋਮੈਟਿਕ ਹੀ ਤੁਹਾਨੂੰ ਤੁਹਾਡੀ ਗੈਲਰੀ ਦੇ ਵਿੱਚ ਲੈ ਜਾਏਗਾ ਜੀ। ਮੇਰੇ ਕੋਲ ਨਾ ਇੱਥੇ ਕਾਫੀ ਸਿੰਗਰਾਂ ਦੇ ਜਾਂ ਮੇਰੇ ਕੋਲ ਨਾ ਇਹ ਮੈਂ ਕਹਿੰਦਾ ਮੇਰੇ ਨਾ ਵਰਕਆਊਟ ਕਰਦੇ ਨੇ, ਜਿਹੜਾ ਮੈਂ ਵਰਕਆਊਟ ਕਰਦਾ ਵਾਂ, ਮੇਰੇ ਕੋਲ ਵਰਕਆਊਟ ਕਰਦਿਆਂ ਦੇ ਮੇਰੇ ਕੋਲ ਉਹ ਪਈਆਂ ਨੇ ਵੀਡੀਓ, ਹੈ ਨਾ। ਅਤੇ ਮੈਂ ਉਹਨਾਂ ਦਾ ਬਣਾ ਕੇ ਦਿਖਾਉਂਦਾ ਵਾਂ ਤੁਹਾਨੂੰ ਕਿਵੇਂ ਕਿਵੇਂ ਕਰਨਾ ਵਾ। ਜਿਵੇਂ ਮੰਨ ਕੇ ਚੱਲੋ ਮੇਰੇ ਕੋਲ ਇੱਕ ਆਹ ਵੀਡੀਓ ਮੰਨ ਲਓ, ਹੈ ਨਾ, ਜਿਹੜੀ ਵੀ ਮੇਰੇ ਕੋਲ ਹੈਗੀ ਆ ਨਾ, ਮੈਂ ਉਹ ਸਿਲੈਕਟ ਕਰ ਲੈਂਦਾ ਹਰ ਇੱਕ ਤਰ੍ਹਾਂ ਦੀਆਂ, ਜਿਵੇਂ ਦੋ ਤਿੰਨ ਅਲੱਗ-ਅਲੱਗ ਤਰ੍ਹਾਂ ਦੀਆਂ ਮੈਂ ਕਰ ਲੈਣਾ। ਤੁਸੀਂ ਜਿੰਨੀਆਂ ਵੀ ਵੀਡੀਓ ਤੁਸੀਂ ਰੀਲ ਬਣਾਉਣਾ ਚਾਹੁੰਦੇ ਹੋ, ਤੁਸੀਂ ਸਾਰਿਆਂ ਨੂੰ ਨਾ ਇੱਦਾਂ ਤੁਸੀਂ ਮਤਲਬ ਵੀ ਉਹ ਕਰ ਲੈਣਾ, ਸਿਲੈਕਟ ਕਰ ਲੈਣਾ। ਸਿਲੈਕਟ ਕਰਨ ਤੋਂ ਬਾਅਦ ਇੱਥੇ ਅੱਗੇ ਤੁਸੀਂ ਪਲੱਗ ਕਲਿੱਕ ਕਰ ਦੇਣਾ। ਆਹ ਦੇਖੋ ਉਹ ਜਿੱਥੇ ਉੱਤੇ ਸਾਈਜ਼ ਓਰੀਜਨਲ, ਇਹ ਓਰੀਜਨਲ ਸਾਈਜ਼ ਹੈ ਜਿਹੜਾ ਸਾਨੂੰ ਚਾਹੀਦਾ ਸਾਈਜ਼, ਉਹ ਰੀਲ ਚੱਲਦੀ ਹੈ ਨੌ ਪੁਆਇੰਟ ਸੋਲਾਂ, ਆਪਾਂ ਇੱਥੇ ਨੌ ਪੁਆਇੰਟ ਸੋਲਾਂ 'ਤੇ ਕਲਿੱਕ ਕਰਾਂਗੇ, ਦੇਖੋ ਆਟੋਮੈਟਿਕ ਹੀ ਸਾਈਜ਼ ਵਧ ਗਿਆ। ਦੇਖੋ ਓਰੀਜਨਲ ਸਾਈਜ਼ ਜਿਹੜਾ ਸੀ ਇਹਦਾ ਆਹ ਸੀਗਾ ਜੀ ਨੌ ਪੁਆਇੰਟ ਸੋਲਾਂ ਇਹ। ਜਦੋਂ ਵੀ ਤੁਸੀਂ ਕੋਈ YouTube ਦੇ ਉੱਤੇ Short Video ਪਾਉਣੀ ਆ ਜਾਂ ਰੀਲ ਪਾਉਣੀ ਆ, ਉਹਦਾ ਨੌ ਪੁਆਇੰਟ ਸੋਲਾਂ ਤੁਸੀਂ ਸਾਈਜ਼ ਰੱਖਣਾ ਹੀ ਰੱਖਣਾ ਜੀ। ਹੁਣ ਆਪਾਂ ਕੀ ਕਰਦੇ, ਮੈਂ ਵੀਡੀਓ ਨੂੰ ਤੁਹਾਨੂੰ ਪਲੇ ਕਰਕੇ ਦਿਖਾਉਂਦਾ। ਦੇਖੋ ਆ ਤੁਸੀਂ ਵੀਡੀਓ ਨੂੰ ਇਸ ਤਰ੍ਹਾਂ ਤੁਸੀਂ ਵੀਡੀਓ ਨੂੰ ਪਲੇ ਕਰ ਲੈਣਾ, ਜਿਹੜੀ ਤੁਹਾਨੂੰ ਵੀਡੀਓ ਲੱਗਦੀ। ਦੇਖੋ ਜਿਹੜਾ ਤੁਹਾਨੂੰ ਵੀਡੀਓ ਤੋਂ ਪੋਰਸ਼ਨ ਤੁਹਾਨੂੰ ਵਧੀਆ ਲੱਗਦਾ ਨਾ, ਤੁਸੀਂ ਉਹ ਰੱਖ ਲੈਣਾ, ਬਾਕੀ ਤੁਸੀਂ ਕੱਟ ਕਰ ਦੇਣਾ। ਜਿਵੇਂ ਦੇਖੋ ਮੇਰੇ ਚਾਰ ਪੰਜ ਵੀਡੀਓ ਮੈਂ ਜੋੜੀਆਂ ਹੋਈਆਂ ਨੇ, ਤਾਂ ਮੈਂ ਕੀ ਕਰਾਂਗਾ, ਛੋਟੀ ਛੋਟੀ ਵੀਡੀਓ ਤੋਂ ਮਤਲਬ ਵੀ ਇਹਦੇ ਛੋਟੇ ਛੋਟੇ ਮੇਨ ਮੇਨ ਚੀਜ਼ ਕੱਢਾਂਗਾ। ਜੇ ਤੁਸੀਂ ਜ਼ਿਆਦਾ ਲੌਂਗ ਵੀਡੀਓ ਬਣਾਓਗੇ ਨਾ, ਸ਼ੋਰਟ ਤੁਹਾਡੀ ਚੱਲੇਗੀ ਨਹੀਂ। ਮੈਂ ਇਹਦੇ ਕਲਿੱਕ ਕਰਾਂਗਾ, ਹੈ ਨਾ, ਮੈਂ ਰੱਖਾਂਗਾ ਦੋ ਚਾਰ ਸੈਕਿੰਡ ਤੇ ਤੱਕ ਰੱਖਾਂਗਾ, ਚਾਰ ਪੰਜ ਇਹ ਇੱਥੇ ਕੱਟ ਲਾ ਦੇਣਾ। ਆਹ ਜਿਹੜੀ ਫਾਲਤੂ ਦੀ ਰਹੇਗੀ ਮੈਨੂੰ ਡਿਲੀਟ ਕਰ ਦੇਣਾ ਜੀ, ਠੀਕ ਹੈ ਜੀ। ਹੁਣ ਇਹ ਆ ਗਈ, ਹੁਣ ਅਗਲੀ ਆ ਜਾਏਗੀ ਆਹ ਬੋਕਸਿੰਗ ਦੀ ਆ ਗਈ ਹੈ ਮੇਰੀ, ਬੋਕਸਿੰਗ ਕਰਦੇ ਹੋਏ ਦੀ ਮੇਰੀ ਆਪਦੀ ਆਹ ਆ ਗਈ ਆ। ਹੁਣ ਮੈਂ ਇੱਥੋਂ ਥੋੜ੍ਹਾ ਜਿਹਾ ਅਗਲਾ ਹਿੱਸਾ ਕੱਟ ਦੇਣਾ, ਕਿਉਂਕਿ ਜਿਹੜਾ ਪਹਿਲਾ ਹਿੱਸਾ ਇਹਦਾ ਇੰਟਰਸਟਿੰਗ ਨਹੀਂ ਹੈਗਾ, ਇਹਦਾ ਇੰਟਰਸਟਿੰਗ ਪਾਰਟ ਬਣਾਉਣਾ। ਤੁਸੀਂ ਇਹਨੂੰ ਇੱਥੋਂ ਕੱਟ ਦਿਓ, ਆਹ ਆ ਗਈ, ਹੈ ਨਾ, ਆਹ ਚੀਜ਼ ਚਾਹੀਦੀ ਆ। ਇਹਦੀ ਤੁਸੀਂ ਸਪੀਡ ਘਟਾ ਵਧਾ ਵੀ ਸਕਦੇ ਹੋ, ਤੁਹਾਨੂੰ ਬਾਅਦ ਚੋਂ ਦੱਸਦਾ। ਇਹ ਇਹ ਇੰਨਾ ਕੁ ਚੀਜ਼ ਚਾਹੀਦੀ ਆ। ਹੁਣ ਕੀ ਕਰਨਾ, ਮੈਂ ਇੱਥੋਂ ਡਿਲੀਟ ਕਰ ਦਾਂਗਾ ਇਹਨੂੰ। ਹੁਣ ਜਿਹੜੀ ਅਗਲੀ ਆ, ਆਹ ਜਿਹੜੀ ਆ, ਇਹ ਐਕਸਰਸਾਈਜ਼ ਹੋਰ ਆ। ਇਹ ਐਕਸਰਸਾਈਜ਼ ਮੇਰੀ ਇੱਦਾਂ ਸੀਗੀ, ਬੈਠ ਕੇ ਸੀਗੀ, ਹੈ ਨਾ। ਇਹ ਐਕਸਰਸਾਈਜ਼ ਮੇਰੀ ਹੋਰ ਆ। ਮੈਂ ਕੀ ਕਰਾਂਗਾ, ਇਹ ਐਕਸਰਸਾਈਜ਼ ਨੂੰ ਚੱਕ ਕੇ ਨਾ ਅੱਗੇ ਲੈ ਕੇ ਆਵਾਂਗੇ ਇਹਦੇ। ਇੱਕ ਆਹ ਦੇਖੋ, ਇੱਕ ਬੋਕਸਿੰਗ ਵਾਲੀ ਹੋ ਗਈ, ਇੱਕ ਮੇਰੀ ਵਰਕਆਊਟ ਜਿੰਮ ਲਾਉਂਦੇ ਦੀ ਹੋ ਗਈ, ਇੱਕ ਬੋਕਸਿੰਗ ਦੀ ਹੋ ਗਈ, ਇੱਕ ਮੇਰੀ ਫੇਰ ਵਰਕਆਊਟ ਲਾਉਂਦੇ ਦੀ ਹੋ ਗਈ, ਫੇਰ ਬੋਕਸਿੰਗ ਦੀ ਹੋ ਗਈ। ਮੈਂ ਇੱਦਾਂ ਬਣਾਵਾਂਗਾ। ਹੁਣ ਮੈਂ ਪਹਿਲੀ ਇਹ ਕਰਦਾ, ਹੁਣ ਦੂਜੀ ਨੂੰ ਮੈਂ ਇੱਥੋਂ ਚੱਕਾਂਗਾ। ਆਹ ਚੱਲਦੀ ਪਈ ਆ ਦੇਖੋ, ਠੀਕ ਹੈ। ਡੰਬਲ ਨਾਲ ਮੈਂ ਵਰਕਆਊਟ ਕਰਦਾ ਪਿਆ ਵਾਂ।
ਇਹ ਵੀ ਮੈਂ ਚਾਰ ਪੰਜ ਸੈਕਿੰਡ ਰੱਖਾਂਗਾ। ਇੱਥੋਂ ਇਹਨੂੰ ਕੱਟ ਕਰ ਦਾਂਗਾ। ਹੁਣ ਪਿਛਲਾ ਹਿੱਸਾ ਚੱਕ ਦਾਂਗਾ। ਆ ਫਿਰ ਮੇਰੀ ਆ ਗਈ ਹੈ, ਦੇਖੋ, ਆਹ ਦੇਖੋ ਆ ਗਈ। ਆ ਮੈਂ ਇਹਦਾ ਜਿਹੜਾ ਪਹਿਲਾਂ ਸਟਾ ਆਹ ਪਾਰਟ ਕੱਟ ਦਿੰਦਾ ਜਿਹੜਾ ਮੈਨੂੰ ਬੋਰਿੰਗ ਜਿਹਾ ਲੱਗਦਾ। ਇਹਦੇ 'ਚ ਆਪਾਂ ਇੰਟਰਸਟਿੰਗ ਇੰਟਰਸਟਿੰਗ ਚੀਜ਼ ਆਪਾਂ ਰੱਖ ਲੈਣੀ ਇਹਦੇ ਵਿੱਚ। ਇਹ ਚੀਜ਼ ਮੈਂ ਰੱਖ ਲਈ ਆ। ਹੁਣ ਰੱਖਣ ਤੋਂ ਬਾਅਦ ਮੇਰਾ ਇੰਨਾ ਕੁ ਹੀ ਰੱਖਣਾ। ਦੇਖੋ, ਆਹ ਮੇਰੀ ਰੀਲ ਬਣ ਕੇ ਰੈਡੀ ਹੋ ਗਈ ਹੈ। ਤੁਹਾਨੂੰ ਮੈਂ ਇੱਕ ਵਾਰੀ ਪਹਿਲਾਂ ਰੀਲ ਦਿਖਾਣਾ, ਦੇਖੋ ਕਿੱਦਾਂ ਦੀ ਜਿਹੜੀ ਮੇਰੀ ਰੀਲ ਆ ਇਹ। ਤੁਹਾਨੂੰ ਦੇਖੋ, ਤੁਸੀਂ ਤੁਹਾਨੂੰ ਇੰਟਰਸਟ ਲੱਗਦੀ ਕਿ ਨਹੀਂ? ਆਪਾਂ ਇਹਨੂੰ ਇੰਟਰਸਟਿੰਗ ਬਣਾਉਣਾ ਹਨਾ। ਆਹ ਬਿਲਕੁਲ ਸਿੰਪਲ ਜਿਹੀ ਲੱਗਦੀ ਪਈ ਆ ਯਾਰ, ਬਿਲਕੁਲ ਸਿੰਪਲ ਲੱਗਦੀ ਪਈ, ਇੰਟਰਸਟਿੰਗ ਜਿਹੀ ਨਹੀਂ ਲੱਗਦੀ ਪਈ। ਹੁਣ ਮੈਂ ਕੀ ਕਰਾਂਗਾ, ਇਹਨੂੰ ਇੰਟਰਸਟਿੰਗ ਬਣਾਉਣ ਲਈ ਮੈਂ ਕੀ ਕਰਾਂਗਾ, ਇਹਦੇ ਵਿੱਚ ਦੇਖੋ ਜਿੱਥੇ ਤੁਹਾਨੂੰ ਪਲੱਸ ਦੇ ਨਿਸ਼ਾਨ ਦਿਖਦੇ ਪਏ ਨਾ ਵਾਈਟ ਕਲਰ ਦੇ ਵਿੱਚ, ਤੁਸੀਂ ਕਹਿੰਦਾ ਪਲੱਸ ਦੇ ਨਿਸ਼ਾਨ 'ਤੇ ਕਲਿੱਕ ਕਰ ਦੇਣਾ। ਆਹ ਦੇਖੋ ਕਿੰਨੇ ਸਾਰੇ ਇਫੈਕਟ ਲੱਗੇ ਹੋਏ ਨੇ ਹਨਾ। ਮੈਂ ਇਹਦੇ 'ਤੇ ਆਹ ਇਫੈਕਟ ਲਾ ਦਿੰਦਾ। ਤੁਸੀਂ ਕੋਈ ਆਹ ਦੇਖੋ, ਜਦੋਂ ਤੁਸੀਂ ਆਹ ਇੱਦਾਂ ਇਫੈਕਟ ਲੱਗਿਆ, ਤੁਸੀਂ ਇਹਨੂੰ ਆਹ ਲਗਾ ਦਿਓ। ਹੁਣ ਅਗਲੇ ਦੇ ਪਲੱਸ ਦੇ ਨਿਸ਼ਾਨ ਲੱਗ 'ਤੇ ਕਲਿੱਕ ਕਰੋਗੇ ਤਾਂ ਤੁਸੀਂ, ਮੈਂ ਕਹਿੰਦਾ ਇੱਥੇ ਆਹ ਲਗਾ ਦੇਣਾ, ਇਹ ਇੱਥੇ ਆਹ ਲੱਗਿਆ, ਮੈਂ ਆਹ ਲਗਾ ਦੇਣਾ। ਹੁਣ ਅਗਲਾ ਆ ਗਿਆ, ਮੈਂ ਇੱਥੇ ਦੇਖਦਾ, ਮੈਂ ਇੱਥੇ ਹੋਰ ਲਗਾਉਣਾ ਚਾਹੁੰਦਾ, ਮੈਂ ਇਹਦੇ 'ਤੇ ਜਾਂ ਆਹ ਲਗਾ, ਹਾਂ ਆਹ ਵੀ ਵਧੀਆ ਵਾ। ਜੇ ਤੁਸੀਂ ਕਹਿੰਦੇ ਹੋ ਵੀ ਸਾਰਿਆਂ 'ਤੇ ਇੱਕੋ ਇਫੈਕਟ ਲੱਗਿਆ ਤਾਂ ਤੁਸੀਂ ਇੱਥੇ ਕਲਿੱਕ ਕਰਕੇ ਨਾ ਅਪਲਾਈ ਟੂ ਆਲ ਲਿਖਿਆ ਜਿੱਥੇ, ਤੁਸੀਂ ਅਪਲਾਈ ਟੂ ਆਲ 'ਤੇ ਕਲਿੱਕ ਕਰ ਦੇਣਾ ਅਤੇ ਰਾਈਟ 'ਤੇ ਕਲਿੱਕ ਕਰ ਦੇਣਾ, ਸਾਰਿਆਂ 'ਤੇ ਲੱਗ ਜਾ। ਹੁਣ ਦੇਖੋ ਥੋੜ੍ਹੀ ਜਿਹੀ ਦੇਖੋ ਇੰਟਰਸਟਿੰਗ ਹੋ ਗਈ ਹੈ। ਦੇਖੋ ਅੱਜ ਸੋ ਸੋਹਣੀ ਥੋੜ੍ਹੀ ਜਿਹੀ ਇੰਟਰਸਟਿੰਗ ਹੋ ਗਈ। ਦੇਖੋ ਹੁਣ ਹਾਂ, ਆਹ ਦੇਖੋ ਫਿਲਟਰ ਹੋ ਗਿਆ ਹਨਾ। ਮੈਂ ਥੋੜ੍ਹੀ ਜਿਹੀ ਵਾਇਸ ਸਾਊਂਡ ਕਰਕੇ ਤੁਹਾਨੂੰ ਹੁਣ ਸੁਣਾਉਣਾ। ਹੁਣ ਦੇਖੋ, ਆਹ ਦੇਖੋ, ਠੀਕ ਹੈ ਜੀ। ਹੁਣ ਕੀ ਕਰਦੇ ਹਾਂ, ਮੈਂ ਇਹਦੇ ਵਿੱਚ ਇਫੈਕਟ ਪਾਉਣਾ ਚਾਹੁੰਦਾ। ਇਹਦੇ 'ਚ ਵਧੀਆ ਨਹੀਂ ਲੱਗਦਾ ਪਿਆ। ਮੈਂ ਇਹ ਕਰਾਂਗਾ, ਕੀ ਕਰਾਂਗਾ, ਮੈਂ ਆਪਣੇ ਇਫੈਕਟਸ ਦੇ ਵਿੱਚ ਜਾਵਾਂਗਾ। ਇੱਥੇ ਇਫੈਕਟ ਆ ਗਏ, ਦੇਖੋ ਕਿੰਨੇ ਇੱਦਾਂ ਹੋ ਗਿਆ, ਆਹ ਲੱਗ ਗਿਆ, ਆਹ ਇਫੈਕਟ ਲਾ ਦੇਣਾ। ਹੁਣ ਦੇਖੋ ਕਿੰਨੀ ਸੋਹਣੀ ਇੰਟਰਸਟਿੰਗ ਬਣ ਗਈ ਜੀ ਇਹ। ਹੁਣ ਉਹ ਦੇਖੋ ਬਣ ਗਈ ਨਾ ਇੰਟਰਸਟਿੰਗ ਚੀਜ਼। ਹੁਣ ਅੱਗੇ ਆ ਗਈ ਜਿਹੜੀ ਅਗਲੀ ਅਗਲੀ ਆ ਬਾਕਸਿੰਗ ਵਾਲੀ ਆ। ਮੈਂ ਇਹਦੀ ਸਪੀਡ ਘਟਾ ਵਧਾਉਣਾ ਚਾਹੁੰਦਾ ਵੀ ਇਹ ਵਧੀਆ ਬਣ ਜੇ। ਹੁਣ ਮੈਂ ਇਹਦੇ ਸਪੀਡ 'ਤੇ ਕਲਿੱਕ ਕਰਾਂਗਾ, ਥੋੜ੍ਹੀ ਜਿਹੀ ਮੈਂ ਇੱਥੋਂ ਐਂ ਕਰਾਂਗਾ, ਥੋੜ੍ਹੀ ਜਿਹੀ ਵਧਾ ਦਾਂਗਾ ਸਪੀਡ ਥੋੜ੍ਹੀ ਜਿਹੀ। ਇੱਥੇ ਨੋਰਮਲੀ ਇੱਥੇ ਮੈਂ ਘਟਾ ਦਾਂਗਾ ਇੱਥੇ ਆ। ਹੁਣ ਮੈਂ ਦੇਖੋ, ਹੁਣ ਤੁਹਾਨੂੰ ਮੈਂ ਪਲੇ ਕਰਕੇ ਦਿਖਾਉਣਾ। ਦੇਖੋ ਹੁਣ ਇਹ ਥੋੜ੍ਹੀ ਜਿਹੀ ਉਹ ਹੋ ਗਈ ਆ ਨਾ, ਮੈਨੂੰ ਥੋੜ੍ਹੀ ਜਿਹੀ ਸੈੱਟ ਕਰਦਾ। ਹੁਣ ਦੇਖਦੇ ਹਾਂ ਆਪਾਂ, ਆਹ ਹੋ ਗਈ। ਹਾਂ, ਅਤੇ ਇਹਦੀ ਵੀ ਸਪੀਡ ਥੋੜ੍ਹੀ ਜਿਹੀ ਐਂਡ ਦੇ ਵਿੱਚ ਘਟਾਉਣੀ ਚਾਹੁੰਦਾ ਵੀ ਜਾਣੀ ਵਧੀਆ ਬਣ ਜੇ ਹੋਰ। ਆਹ ਹੁਣ ਇੱਥੇ ਦੇਖੋ, ਹੁਣ ਦੇਖਿਓ ਤੁਸੀਂ, ਆਹ ਦੇਖੋ ਕਿੰਨੀ ਸੋਹਣੀ ਬਣੀ ਨਾ ਹਨਾ। ਆਹ ਦੇਖੋ ਹੁਣ ਅਗਲੀ ਆ ਗਈ ਫੇਰ ਇਹਦੇ 'ਤੇ। ਆਹ ਵੀ ਤੁਸੀਂ ਸਲੋ ਵਧਾ, ਇੱਥੇ ਵੀ ਇਫੈਕਟਸ ਆਪਾਂ ਕੋਈ ਇਫੈਕਟ ਲਾ ਦਿੰਦੇ ਆਪਾਂ ਕੋਈ ਵੀ। ਆ ਦੇਖੋ ਕਿੰਨੇ ਇਫੈਕਟ ਨੇ ਇੱਥੇ, ਪਹਿਲੇ ਜਿਹੜਾ ਮਰਜ਼ੀ ਲਾ ਕੇ ਦੇਖ ਲਓ ਤੁਸੀਂ। ਆਹ ਲਗਾ ਦੇਣਾ ਇੱਥੇ ਮੈਂ। ਹੁਣ ਅੱਗੇ ਆਪਾਂ ਦੇਖਾਂਗੇ, ਅਗਲੇ ਦੇਖ ਰਹੇ ਕਿੱਦਾਂ ਦੀ ਬਣਦੀ ਵੀਡੀਓ। ਆਹ ਦੇਖੋ, ਆਹ ਆਹ ਫੇਰ ਆ ਗਈ, ਇਹ ਹੋਰ ਪੰਚ ਵਾ, ਠੀਕ ਆ। ਇਹ ਹੋ ਗਈ ਮੇਰੀ ਵੀਡੀਓ ਬਣ ਕੇ ਰੈਡੀ ਹੋ ਜੂਗੀ। ਹੁਣ ਮੈਨੂੰ ਐਕਸਪੋਰਟ ਕਰ ਲੈਣਾ। ਇਹ ਹੁਣ ਜਦੋਂ ਐਕਸਪੋਰਟ ਹੋ ਗਈ ਨੀ, ਹੁਣ ਗੈਲਰੀ ਦੇ ਵਿੱਚ ਸੇਵ ਹੋ ਜਾਏਗੀ। ਜਦੋਂ ਗੈਲਰੀ ਦੇ ਵਿੱਚ ਸੇਵ ਹੋ ਗਈ, ਫਿਰ ਮੈਂ ਤੁਹਾਨੂੰ ਉੱਥੇ ਜਾ ਕੇ ਦਿਖਾਉਣਾ ਕਿ ਇਹ ਮੇਰੀ ਜਿਹੜੀ ਵੀਡੀਓ ਕਿੱਦਾਂ ਦੀ ਬਣੀ। ਜਦੋਂ ਤੱਕ ਤੁਸੀਂ ਆਪਣੀ ਕੋਈ ਵੀਡੀਓ ਨੂੰ ਸ਼ੋਰਟ, ਤੁਹਾਡੀ ਵੀਡੀਓ ਤਾਂ ਹੀ ਵਾਇਰਲ ਹੋਏਗੀ ਜੇ ਤੁਸੀਂ ਇਹਨੂੰ ਇੰਟਰਸਟਿੰਗ ਬਣਾਓਗੇ। ਜਦੋਂ ਤੁਸੀਂ ਇਹਦੇ ਪਿੱਛੇ ਮਿਊਜ਼ਿਕ ਲਾਤਾ, ਇਹ ਹੋਰ ਸੋਹਣੀ ਬਣ ਜਾਣੀ ਆ। ਹੁਣ ਮੈਂ ਤੁਹਾਨੂੰ ਗੈਲਰੀ ਦੇ ਵਿੱਚ ਜਾ ਕੇ ਦਿਖਾਉਣਾ ਵੀ ਇਹ ਮੇਰੀ ਜਿਹੜੀ ਵੀਡੀਓ ਵਾ ਇਹ ਕਿੱਦਾਂ ਦੀ ਬਣੀ ਆ। ਹੁਣ ਮੈਂ ਗੈਲਰੀ 'ਚ ਚਲੇ ਗਿਆ ਜੀ, ਠੀਕ ਹੈ ਜੀ, ਆ ਗਿਆ। ਮੈਂ ਇੱਥੋਂ ਇਹਨੂੰ ਪਲੇ ਕਰਕੇ ਦਿਖਾਉਣਾ, ਪੱਚੀ ਸੈਕਿੰਡ ਦੀ ਬਣੀ ਆ, ਦੇਖੋ ਆਹ ਦੇਖੋ ਕਿੰਨੀ ਸੋਹਣੀ ਬਣ ਗਈ, ਆਹ ਦੇਖੋ ਕਿੰਨੀ ਸੋਹਣੀ ਬਣ ਗਈ ਨਾ ਰੀਲ। ਦੇਖੋ ਰੀਲ ਕਿੰਨੀ ਸੋਹਣੀ ਬਣ ਗਈ ਦੇਖੋ, ਆਹ ਸਲੋ ਮੋਸ਼ਨ ਦੇ ਵਿੱਚ ਕਿੰਨਾ ਸੋਹਣਾ ਹੋ ਗਿਆ। ਦੇਖੋ ਆਹ ਦੇਖੋ ਕਿੰਨੀ ਸੋਹਣੀ ਰੀਲ ਬਣ ਗਈ ਹੈ। ਦੇਖੋ ਇਹ ਚੀਜ਼ ਨੂੰ ਤੁਸੀਂ ਵਾਇਰਲ ਕਰੋਗੇ ਆਪਣੇ ਉਹਦੇ ਵਿੱਚ, ਇੰਸਟਾ ਇੰਸਟਾ 'ਤੇ ਪਾ ਦਿਓ ਤਾਂ ਵੀ ਵਾਇਰਲ ਹੋਊਗੀ, YouTube short ਦੇ ਵਿੱਚ ਪਾ ਦਿਓ ਤਾਂ ਵੀ ਚੀਜ਼ ਇਹ ਵਾਇਰਲ ਹੋਣੀ ਹੀ ਹੋਣੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨੇ। ਅਗਰ ਤੁਸੀਂ ਹੋਰ ਕੋਈ ਚਾਹੁੰਦੇ ਵੀ ਤੁਹਾਨੂੰ ਮੈਂ ਵੀਡੀਓ ਬਣਾ ਕੇ ਦਿਖਾਵਾਂ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਮੈਂ ਛੇਤੀ ਹੀ ਤੁਹਾਡੇ ਵਾਸਤੇ ਉਹ ਵੀਡੀਓ ਬਣਾ ਕੇ ਲੈ ਕੇ ਆਵਾਂਗਾ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ।